ਤਸਵੀਰਾਂ ਤੁਹਾਨੂੰ ਇਸ ਡੈਮ ਦੀਆਂ ਦਿਖਾ ਰਹੇ ਹਾਂ, ਜਿਸ ਦੇ ਵਿੱਚ ਪਾਣੀ ਦਾ ਪੱਧਰ ਵਾਧਾ ਵਾਧਾ ਇੰਨਾ ਕੁ ਜ਼ਿਆਦਾ ਵੱਧ ਚੁੱਕਿਆ ਹੈ ਕਿ ਇਹ ਡੈਮ ਜਿਹੜਾ ਹੈਗਾ ਉਹ ਟੁੱਟਣ ਦਾ ਖਤਰਾ ਜਿਹੜਾ ਬਣ ਚੁੱਕਿਆ ਸੀ। ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਹਾਈ ਅਲਰਟ ਜਾਰੀ ਕਰ ਦਿੱਤਾ ਗਿਆ ਏ।
2019ರಲ್ಲಿ ನೀರು ನೋಡೇಲ್ರಿ.
3 ਲੱਖ ਕਿਊਸਕ ਪਾਣੀ ਇਸ ਡੈਮ ਦੇ ਵਿੱਚੋਂ ਛੱਡਣਾ ਪਿਆ ਏ, ਕਿਉਂਕਿ ਨਹੀਂ ਤਾਂ ਇਹ ਡੈਮ ਜਿਹੜਾ ਹੈਗਾ ਉਹ ਟੁੱਟ ਸਕਦਾ ਸੀ ਔਰ ਜਿਸ ਦੇ ਟੁੱਟਣ ਤੋਂ ਬਾਅਦ ਜੋ ਕਹਿਰ ਵਾਪਰਨਾ ਸੀ ਉਸ ਦਾ ਆਪਾਂ ਅੰਦਾਜ਼ਾ ਤੱਕ ਵੀ ਨਹੀਂ ਲਗਾ ਸਕਦੇ, ਕਿਉਂਕਿ ਇਹ ਪਾਣੀ ਜਿਹੜਾ ਇਸ ਟਾਈਮ ਡੈਮ ਦੇ ਵਿੱਚੋਂ ਤੁਸੀਂ ਦੇਖ ਸਕਦੇ ਹੋ ਜਿਹੜਾ ਛੱਡਿਆ ਗਿਆ ਏ, 3 ਲੱਖ ਕਿਊਸਕ ਪਾਣੀ ਜਿਹੜਾ ਹੈਗਾ ਇਹ ਛੱਡਿਆ ਗਿਆ ਏ, ਕਿਉਂਕਿ ਪਾਣੀ ਡੈਮ ਦੇ ਵਿੱਚ ਇੰਨਾ ਕੁ ਜ਼ਿਆਦਾ ਆ ਚੁੱਕਿਆ ਸੀਗਾ ਕਿ ਇਹ ਡੈਮ ਦੇ ਟੁੱਟਣ ਦਾ ਖਤਰਾ ਬਣ ਗਿਆ ਸੀ। ਸੋ ਕ੍ਰਿਸ਼ਨਾ ਨਦੀ ਦੇ ਉੱਤੇ ਇਹ ਡੈਮ ਦਾ ਪ੍ਰੋਜੈਕਟ ਲੱਗਿਆ ਹੋਇਆ ਸੀਗਾ। ਕਰਨਾਟਕ ਦੀਆਂ ਇਹ ਤਸਵੀਰਾਂ ਹੈ। ਕਾਫੀ ਟਾਈਮ ਤੋਂ ਸਰਕਾਰ ਦੀ ਵੀ ਨੀਂਦ ਉੱਡੀ ਪਈ ਸੀਗੀ ਕਿ ਇਸ ਤਰੀਕੇ ਦਾ ਜਿਹੜਾ ਪਾਣੀ ਇੰਨਾ ਕੁ ਜ਼ਿਆਦਾ ਡੈਮ ਦੇ ਵਿੱਚ ਜਮ੍ਹਾਂ ਹੋ ਰਿਹਾ, ਇਹ ਪਾਣੀ ਦਾ ਕੀਤਾ ਕੀ ਜਾਵੇ, ਕਿਉਂਕਿ ਰੱਬ ਨਾ ਕਰੇ ਜੇ ਮਾੜੀ ਮੋਟੀ ਵੀ 19-21 ਹੋ ਜਾਂਦੀ ਤਾਂ ਆਸੇ-ਪਾਸੇ ਜਿਹੜਾ ਲੋਕਾਂ ਦਾ ਕੀ ਹਸ਼ਰ ਹੋਣਾ ਸੀ, ਨਾਮੋ ਨਿਸ਼ਾਨ ਜਿਹੜਾ ਹੈਗਾ ਘਰਾਂ ਦਾ ਮਿਟ ਜਾਣਾ ਸੀਗਾ, ਕਿਉਂਕਿ ਤੁਸੀਂ ਦੇਖੋ 3 ਲੱਖ ਕਿਊਸਕ ਪਾਣੀ ਇਸ ਡੈਮ ਦੇ ਵਿੱਚੋਂ ਛੱਡਿਆ ਗਿਆ ਏ ਔਰ ਉਦੋਂ ਬਾਅਦ ਵੀ ਜਿਹੜੀਆਂ ਖਾਸ ਤੌਰ ਤੇ ਇਹ ਪਾਣੀ ਜਿਹੜੀਆਂ ਨਹਿਰਾਂ ਦੇ ਵਿੱਚ ਹੁਣੇ ਜਾਣਾ ਤੇ ਉਹ ਨਹਿਰਾਂ ਦੇ ਵਿੱਚ ਵੀ ਹਾਈ ਅਲਰਟ ਜਾਰੀ ਕਰ ਦਿੱਤਾ ਗਿਆ ਏ, ਕਿਉਂਕਿ ਆਸੇ-ਪਾਸੇ ਦੇ ਇਲਾਕੇ ਜਿਹੜੇ ਹੈਗੇ ਆ ਨੇੜ ਦੇ ਖਾਲੀ ਕਰਵਾਇਆ ਗਿਆ ਏ।
2019ರಲ್ಲಿ ನೀರು ನೋಡೇಲ್ರಿ.
Red Alert ਜਾਰੀ ਕੀਤਾ ਗਿਆ ਹੈ ਕਿ ਕਿਸੇ ਵੇਲੇ ਵੀ ਜਿਹੜੀ ਆ ਕੋਈ 19-21 ਹੋ ਸਕਦੀ ਹੈ, ਲੋਕ ਉੱਚੇ ਥਾਵਾਂ ਤੇ ਜਾਣ ਜਾਂ ਫਿਰ ਕਿਤੇ ਸੁਰੱਖਿਅਤ ਥਾਵਾਂ ਤੇ ਜਿਹੜਾ ਇਹ ਪਹੁੰਚ ਜਾਣ।
2019ರಲ್ಲಿ ನೀರು ನೋಡೇಲ್ರಿ.
ਸੋ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਜਿਹੜਾ ਡੈਮ ਜਿਹੜਾ ਹੈਗਾ ਕ੍ਰਿਸ਼ਨਾ ਨਦੀ ਦੇ ਉੱਤੇ ਜਿਹੜਾ ਹੈਗਾ ਉਹ ਬਣਿਆ ਹੋਇਆ। ਕਰਨਾਟਕ ਦੀਆਂ ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਅਲਮੱਟੀ ਡੈਮ ਹੈ ਜਿਸ ਤੋਂ 3 ਲੱਖ ਕਿਊਸਕ ਪਾਣੀ ਜਿਹੜਾ ਹੈਗਾ ਉਹ ਛੱਡ ਦਿੱਤਾ ਗਿਆ ਹੈ। ਹਾਈ ਅਲਰਟ ਜਿਹੜਾ ਹੈ, Red Alert ਜਿਹੜਾ ਹੈਗਾ ਜਾਰੀ ਕਰ ਦਿੱਤਾ ਗਿਆ ਹੈ, ਕਿਉਂਕਿ ਆਸੇ-ਪਾਸੇ ਜਿਹੜੀਆਂ ਨਾਲੀਆਂ 'ਚ ਪਾਣੀ ਗਿਆ ਹੈ, ਟੁੱਟਣ ਦਾ ਖਤਰਾ ਉਹਨਾਂ ਦਾ, ਨਹਿਰਾਂ ਦੇ ਵਿੱਚ ਜਿਹੜਾ ਪਾਣੀ ਛੱਡਿਆ ਗਿਆ ਹੈ ਟੁੱਟਣ ਦਾ ਖਤਰਾ ਬਣਿਆ ਹੋਇਆ ਹੈ। ਲੋਕ ਜਿਹੜੇ ਹੈਗੇ ਆ ਉਹ ਆਪਣੇ ਘਰ-ਬਾਰ ਛੱਡ ਛੱਡ ਕੇ ਜਿਹੜੇ ਆ ਉਹ ਦੂਸਰੇ ਥਾਵਾਂ ਤੇ ਜਾ ਰਹੇ ਆ।
2019ರಲ್ಲಿ ನೀರು ನೋಡೇಲ್ರಿ.
ਜੇ ਆਪਾਂ ਇਸ ਤਰੀਕੇ ਦੀਆਂ ਜਦੋਂ ਹਾਲਾਤ ਜਦੋਂ ਪੈਦਾ ਹੁੰਦੇ ਆ ਉਦੋਂ ਬੰਦਾ ਆਪਣੀ ਜਾਨ ਬਚਾਵੇ ਜਾਂ ਫਿਰ ਆਪਣੇ ਘਰ ਦੇ ਵਿੱਚ ਹੁਣ ਕਿਹੜਾ ਸਮਾਨ ਬੰਦਾ ਚੱਕ ਕੇ ਦੂਸਰੇ ਥਾਂ ਤੇ ਲੈ ਕੇ ਜਾਵੇ, ਕਿਉਂਕਿ ਸਮਾਨ ਸਾਰਾ ਹੀ ਕੀਮਤੀ ਹੁੰਦਾ ਹੈ। ਕੋਈ ਵੀ ਚੀਜ਼ ਹੈ ਸੌਖੀ ਨਹੀਂ ਬਣਦੀ, ਚਾਹੇ ਕੋਈ ਫਰਨੀਚਰ ਦੀ ਗੱਲ ਕਰ ਲਈਏ ਜਾਂ ਫਿਰ ਪਸ਼ੂ ਡੰਗਰ ਜਿਹੜਾ ਘਰ ਦੇ ਵਿੱਚ ਆਪਾਂ ਬੰਨਿਆ ਹੁੰਦਾ ਉਹਨਾਂ ਨੂੰ ਵੀ ਆਪਾਂ ਐਂ ਛੱਡ ਨਹੀਂ ਸਕਦੇ ਕਿੱਲਿਆਂ ਤੇ, ਉਹਨਾਂ ਨੂੰ ਵੀ ਨਾਲ ਲੈ ਕੇ ਜਾਣਾ ਪੈਂਦਾ। ਜਦੋਂ ਇਹੋ ਜਿਹੇ ਹਾਲਾਤ ਜਦੋਂ ਪੈਦਾ ਹੁੰਦੇ ਆ, ਜਦੋਂ ਫਲੱਡ ਆਉਂਦੇ ਆ, ਉਦੋਂ ਬੰਦਾ ਆਪਦੀ ਜਾਨ ਮਸਾਂ ਬਚਾਉਂਦਾ, ਪਰ ਨਾਲ ਦੀ ਨਾਲ ਆਪਾਂ ਨੂੰ ਦੂਜਿਆਂ ਦਾ ਵੀ ਧਿਆਨ ਰੱਖਣਾ ਚਾਹੀਦਾ, ਰੱਖਣਾ ਪੈਂਦਾ ਪਸ਼ੂ ਡੰਗਰ ਦਾ। ਜੇ ਘਰ ਦੇ ਜਿੰਨਾ ਵੀ ਇਸ ਟਾਈਮ ਜਿਹੜਾ ਸਮਾਨ ਪਿਆ ਹੁੰਦਾ, ਜੇ ਕੋਈ ਆਪਾਂ ਨੂੰ ਕਹਿ ਦੇ ਕਿ 24 ਘੰਟਿਆਂ ਦੇ ਵਿੱਚ ਵਿੱਚ ਚੱਕ ਕੇ ਇਹਨੂੰ ਨਿਕਲੋ ਤਾਂ ਬਹੁਤ ਜ਼ਿਆਦਾ ਔਖਾ ਹੁੰਦਾ ਘਰ ਦਾ ਸਾਰਾ ਸਮਾਨ ਇੱਕ ਥਾਂ ਤੋਂ ਚੱਕ ਕੇ ਦੂਜੇ ਥਾਂ ਤੇ ਰੱਖਣਾ, ਕਿਉਂਕਿ ਅਗਲੇ ਪਾਸੇ ਵੀ ਤਾਂ ਇੰਨੀ ਜਗ੍ਹਾ ਨਹੀਂ ਹੁੰਦੀ ਜਿੱਥੇ ਆਪਾਂ ਇਹ ਸਮਾਨ ਰੱਖਾਂਗੇ।
2019ರಲ್ಲಿ ನೀರು ನೋಡೇಲ್ರಿ.
ਸੋ ਬਿਲਕੁਲ ਇਹ ਹਾਲਾਤ ਤੁਸੀਂ ਦੇਖੋ, 3 ਲੱਖ ਕਿਊਸਕ ਪਾਣੀ ਜਿਹੜਾ ਹੈਗਾ ਉਹ ਛੱਡ ਦਿੱਤਾ ਗਿਆ। Red Alert ਜਿਹੜਾ ਉਹ ਜਾਰੀ ਕਰ ਦਿੱਤਾ ਗਿਆ ਏਰੀਏ ਦੇ ਵਿੱਚ ਕਿ ਕਿਸੇ ਟਾਈਮ ਵੀ ਕੋਈ ਅਣਹੋਣੀ ਘਟਨਾ ਵਾਪਰ ਸਕਦੀ ਹੈ, ਆਪਣਾ ਬਚਾਅ ਤੁਸੀਂ ਆਪ ਕਰ ਲਓ। ਸੋ ਫਿਲਹਾਲ ਇਹ ਲਾਈਵ ਤਸਵੀਰਾਂ ਜਿਹੜੀਆਂ ਤੁਹਾਨੂੰ ਅਸੀਂ ਡੈਮ ਦੀਆਂ ਜਿਹੜੀਆਂ ਅਸੀਂ ਦਿਖਾ ਰਹੇ ਹਾਂ, ਕ੍ਰਿਸ਼ਨਾ ਨਦੀ ਤੇ ਇਹ ਜਿਹੜਾ ਪ੍ਰੋਜੈਕਟ ਇਹ ਡੈਮ ਦਾ ਜਿਹੜਾ ਹੈਗਾ ਅਲਮੱਟੀ ਡੈਮ ਦਾ ਲੱਗਿਆ ਹੋਇਆ ਸੀ। ਕਾਫੀ ਟਾਈਮ ਤੋਂ ਸਰਕਾਰ ਦੀ ਵੀ ਨੀਂਦ ਉੱਡੀ ਪਈ ਸੀ ਕਿ ਜੇ ਇਹ ਡੈਮ ਟੁੱਟ ਗਿਆ, ਉਦੋਂ ਬਾਅਦ ਕਲਪਨਾ ਵੀ ਨਹੀਂ ਕੀਤੀ ਜਾ ਸਕਦੀ, ਅੰਦਾਜ਼ਾ ਵੀ ਨਹੀਂ ਲਾਇਆ ਜਾ ਸਕਦਾ ਕਿ ਕਿੰਨਾ ਕੁ ਜ਼ਿਆਦਾ ਨੁਕਸਾਨ ਆਸ-ਪਾਸ ਦੇ ਇਲਾਕੇ ਦਾ ਹੋਣਾ ਸੀ।
2019ರಿಂದ ನೀರು ನೋಡಲ್ರಿ.
ਸੋ ਇਸੇ ਕਰਕੇ ਇਹ ਇੱਕ ਐਮਰਜੈਂਸੀ ਜਿਹੜਾ ਖਾਸ ਤੌਰ ਤੇ ਇਹ ਸਟੈਪ ਜਿਹੜਾ ਚੱਕਿਆ ਗਿਆ ਕਿ 3 ਲੱਖ ਕਿਊਸਕ ਪਾਣੀ ਕਿਉਂ ਨਾ ਇਸ ਡੈਮ ਦੇ ਵਿੱਚੋਂ ਕੱਢ ਦਿੱਤਾ ਜਾਵੇ।